ਇਹ ਠੱਗੀ ਮਾਰਦੇ ਆ ਭਾਜੀ, ਉਹਨਾਂ ਨੂੰ ਬੁਲਾਓ ਜਿਹਨੇ ਹਜ਼ਾਰ ਹਜ਼ਾਰ ਲਿਆ ਇੱਥੇ। ਭਾ ਦਾ ਕੋਈ ਕਸੂਰ ਨਹੀਂ ਹੈਗਾ, ਇਹ ਡਰਾਈਵਰ ਭਾ ਨੂੰ ਬ- ਬ- ਗਲਤ ਗਾਈਡ ਕੀਤਾ ਹੈਗਾ। ਭਾਜੀ, ਸੱਚ ਦੱਸੋ ਕਿੰਨੇ ਪੈਸੇ ਲਏ ਆਉਣਾ ਭਾਜੀ, ਸੱਚ।
ਹਾਂਜੀ, ਹਜ਼ਾਰ ਰੁਪਇਆ ਲਿਆ ਯਾਰ।
ਹਾਂਜੀ, ਹਜ਼ਾਰ ਰੁਪਏ ਲਿਆ। ਕੀ ਕੀ ਨਾਂ ਸੀ ਉਹਨਾਂ ਦਾ?
ਪਤਾ ਨੀ, ਨਾਂ ਨਹੀਂ ਜਾਣਦਾ
ਨਾ ਬਿੱਕਾ, ਜਿਹੜੇ ਅੱਗੇ ਤੁਹਾਡੇ ਚਲੇ ਰਹੇ ਸੀ, ਦੋ ਬੰਦੇ ਚਲੇ ਰਹੇ ਸੀ ਬੇੜੀਆਂ ਬੇੜੀਆਂ ਨਾਕੇ ਤੇ।
ਭਾਜੀ। ਨਾ ਨਾ ਨਹੀਂ,
ਤੁਸੀਂ ਪੈਸੇ ਦਿੱਤੇ ਆ ਜਾਂ ਨਹੀਂ, ਇਹ ਦੱਸੋ ਮੈਨੂੰ।
ਪੈਸੇ ਲਏ ਯਾਰ।
ਪੈਸੇ ਲਏ, ਹਜ਼ਾਰ ਰੁਪਇਆ ਲਿਆ। ਇਹ ਸਾਬੇ ਪ੍ਰਧਾਨ ਜੀ, ਦੇਖ ਲਓ, ਇਹ ਤੁਹਾਡੇ ਬੰਦੇ ਹਜ਼ਾਰ ਹਜ਼ਾਰ ਰੁਪਇਆ ਲੈ ਕੇ ਗੱਡੀ ਛੱਡੇ ਕਰਦੇ ਏ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ K R T news ਤੇ ਮੈਂ ਹਾਂ ਲੱਕੀ ਸਰੋਚ। ਤੇ K R T news ਲਗਾਤਾਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਹੋ ਰਹੇ ਗਲਤ ਕੰਮਾਂ ਦੇ ਖਿਲਾਫ ਆਪਣੀ ਆਵ- ਆਵਾਜ਼ ਜਿਹੜੀ ਬੁਲੰਦ ਕਰਦਾ ਕਰਦਾ ਆ ਰਿਹਾ ਤੇ ਕਰਦਾ ਰਹੇਗਾ। ਬੀਤੇ ਕੱਲ ਇੱਕ ਲਗਾਤਾਰ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਟਿੱਪਰਾਂ ਜਿਹੜੀਆਂ ਨੇ ਉਹ ਪੈਸੇ ਲੈ ਕੇ ਟਪਾਈਆਂ ਗਈਆਂ ਨੇ, ਕੁਝ ਵੀਡੀਓ ਸਾਹਮਣੇ ਆਈਆਂ ਨੇ। ਵੀਡੀਓ ਬਣਾਉਣ ਵਾਲੇ ਸ਼ਖਸ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਸੀਗਾ ਮਾਮਲਾ ਰਾਤ ਜਿਹੜੀ ਟਿੱਪਰਾਂ ਰੋਕੀਆਂ ਗਈਆਂ, ਪੈਸੇ ਲੈ ਕੇ ਪਾਰ ਜਾ ਰਹੀਆਂ ਸੀ?
ਸਰ, ਮੈਂ ਤੁਹਾਨੂੰ ਦੱਸਣ ਜਾਣਾ ਕਿ ਜਿਸਲੇ ਮੈਂ ਕੰਮ ਤੋਂ ਇੱਥੋਂ ਗਿਆ ਕੱਲ ਮੋੜ ਤੱਕ ਗਿਆ ਤੇ ਅੱਗੇ ਟਿੱਪਰ ਵਾਲਾ ਵਾਕਫ ਨਿਕਲਿਆ, ਉਹਨੇ ਰੋਕ ਲਈ ਗੱਡੀ। ਕਹਿੰਦਾ, ਬਾਬਾ ਜੀ, ਅਸੀਂ ਪਿੱਛੇ ਨਾ ਕਿ ਗੱਡੀ ਭਰ ਕੇ ਆਇਆ, ਸਾਡੇ ਕੋਲ ਗੁੰਡਾ ਟੈਕਸ ਲਿਆ ਗਿਆ ਸਾਡੇ ਕੋਲ ਹਜ਼ਾਰ ਰੁਪਇਆ। ਮੈਂ ਕਿਹਾ, ਕਿੰਨਾ ਲਿਆ? ਫੋਨ ਕਰੋ ਉਹਨਾਂ ਨੂੰ। ਫੋਨ ਕੀਤਾ, ਉਹਨਾਂ ਨੇ ਫੋਨ ਬੰਦ ਕਰ ਦਿੱਤਾ ਆਪਣਾ। ਉਹਦੇ ਬਾਅਦ ਅਸੀਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਮੌਕੇ ਤੇ ਗੱਡੀ ਆਈ ਆ, ਉਹਨਾਂ ਨੇ ਕਾਗਜ਼ ਪੱਤਰ ਚੈੱਕ ਕੀਤੇ ਆ, ਠੀਕ ਨਿਕਲਿਆ। ਬਾਕੀ ਮੇਨ ਆ ਕਿ ਜਦੋਂ ਇਹ ਰੋਡ ਟੁੱਟਿਆ ਸੀ, ਏਡੇ ਏਡੇ ਵੱਡੇ ਟੋਏ ਸੀ ਕਿ ਸਕੂਟੀਆਂ ਡੁੱਬ ਜਾਂਦੀਆਂ ਸੀ ਵਿੱਚ। ਅੱਜ ਬੜੀ ਮਿੰਨਤਾਂ ਕਰਕੇ ਤੇ ਇਹ ਰੋਡ ਤਿਆਰ ਕਰਾਇਆ ਤੇ ਫਿਰ ਵੀ ਇਹ ਰੋਡ ਬੰਦ ਆ ਕਿ ਹੈਵੀ ਗੱਡੀ ਇੱਧਰ ਕੋਈ ਨਾ ਚੱਲੇ ਸਰਕਾਰ ਵੱਲੋਂ। ਤੇ ਹੁਣ ਮਾਈਨਿੰਗ ਵੀ ਬੰਦ ਆ, ਫਿਰ ਵੀ ਗੱਡੀਆਂ ਜਿਹੜੀਆਂ ਆ ਰਹੀਆਂ ਇੱਧਰੋਂ।
ਜੀ।
ਪਿੱਛੇ ਇੱਕ ਪੁਲ ਹੈਗਾ ਜਿਹੜਾ ਬੇੜੀਆਂ ਦਰਿਆ ਚੋਂ ਆਉਂਦਾ, ਉਹ ਕੱਚਾ ਪੁਲ ਆ।
ਜੀ।
ਉਹ ਇਹੋ ਜਿਹੀ ਕੰਡੀਸ਼ਨ ਆ ਕਿ ਕਦੇ ਵੀ ਗੱਡੀ ਵੀ ਪੁਲ ਦੇ ਵਿੱਚ ਨਾਲ ਹੀ ਜਾ ਸਕਦੀ ਆ।
ਜੀ।
ਫਿਰ ਵੀ ਇਹ ਲਾਪਰਵਾਹੀ ਦੇਖਣ ਨੂੰ ਮਿਲਦੀ ਆ ਕਿ ਕੁਝ ਬੰਦੇ ਜਿਹੜੇ ਹੈਗੇ ਆ ਸ਼ਰਾਰਤੀ ਤੱਤਵ, ਜਿਹੜਾ ਕਿਸੇ ਪਾਰਟੀ ਨਾਲ ਕੰਸਰਨ ਨਹੀਂ ਰੱਖਦੇ, ਉਹ ਨਜਾਇਜ਼ ਗੁੰਡਾ ਪਰਚੀ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਗੱਡੀ ਕੋਲ ਲੈਂਦੇ ਆ, ਗੱਡੀਆਂ ਕਢਾਉਂਦੇ ਆ। ਤੇ ਅਸੀਂ ਚਾਹੁੰਦੇ ਆ ਕਿ ਇਹ ਜਿਹੜਾ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਭ੍ਰਿਸ਼ਟਾਚਾਰ ਮੁਕਤ, ਇਹ ਜਿਹੜਾ ਭ੍ਰਿਸ਼ਟਾਚਾਰ ਸਾਡੇ ਹਲਕੇ 'ਚ ਹੋ ਰਿਹਾ, ਇਹ ਬੰਦ ਹੋਣਾ ਚਾਹੀਦਾ। ਇਹ ਸਰਾਸਰ ਗਲਤ ਆ। ਔਰ ਪਿੰਡ ਵਾਸੀ ਵੀ ਬੜੇ ਦੁਖੀ ਹੁੰਦੇ, ਰਾਤ ਨੂੰ ਗੱਡੀਆਂ ਕੱਢਦੇ ਆ ਤੇ ਦਿਨੇ ਕੋਈ ਨਹੀਂ। ਜੇ ਰਾਈਟ ਗੱਡੀ ਆ ਤੇ ਦਿਨ ਨੂੰ ਜਾਣੀ ਚਾਹੀਦੀ ਹੈ। ਤੇ ਇਹਦਾ ਮਤਲਬ ਕਿ ਇਹ ਕਿਤੇ ਨਾ ਕਿਤੇ ਲੀਗਲ ਹੈਗੀ ਹੈ ਜਿਹੜੀ ਰਾਤ ਨੂੰ ਗੱਡੀ ਕੱਢਦੇ ਆ, ਕੋਈ ਗਲਤ ਤਰੀਕੇ ਨਾਲ ਕਰਦੇ ਆ। ਇਸ ਕਰਕੇ ਗੱਡੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ।
ਤੇ ਵੀਡੀਓ ਹੈ ਕਿੱਥੋਂ ਦੀ ਹੈ? ਬੇ- ਬੇੜੀਆਂ ਦੀ ਹੈ ਜਾਂ ਮਾਧੋਪੁਰ ਸਾਈਡ ਦੀ?
ਬੇੜੀਆਂ, ਇਹ ਜਿਹੜੀ ਵੀਡੀਓ ਤੁਹਾਨੂੰ ਅਸੀਂ ਦਿੱਤੀ ਹੈ, ਵੀਡੀਓ ਹੈਗੀ ਆ ਰਾਧਾ ਸੁਆਮੀ ਭਵਨ ਦੇ ਬਿਲਕੁਲ ਸਾਹਮਣੇ। ਜਦੋਂ ਟਰੱਕ ਵਾਲਾ ਮਿਲਿਆ, ਉਹਨੇ ਦੱਸਿਆ ਕਿ ਸਾਡੇ ਕੋਲ ਗੁੰਡਾ ਟੈਕਸ ਲਿਆ ਗਿਆ। ਫਿਰ ਅਸੀਂ ਫੋਨ ਕੀਤਾ, ਨਹੀਂ ਮੰਨੇ। ਫਿਰ ਅਸੀਂ ਜਾ ਕੇ ਦਰਖਾਸਤ ਦਿੱਤੀ। ਉਹਦੇ ਨਾਲ ਡਰਾਈਵਰ ਨੇ ਕਿਹਾ ਜੀ ਮੈਂ ਦਰਖਾਸਤ ਦੇਣਾ ਚਾਹੁੰਦਾ।
ਜੀ।
ਫਿਰ ਅਸੀਂ ਥਾਣੇ ਗਿਆ, ਉਹਦੇ ਨਾਲ ਦਰਖਾਸਤ ਦਵਾਈ ਹੈ ਤੇ ਬਾਕੀ ਪ੍ਰਸ਼ਾਸਨ ਤੋਂ ਆਪਣਾ ਐਕਸ਼ਨ ਲੈਂਦਾ ਉਹ ਦੇਖਣਾ ਹੀ
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਹੁਣ ਤੱਕ ਕਿੰਨੇ ਘੰਟੇ ਬੀਤ ਗਏ ਨੇ ਇਸ ਚੀਜ਼ ਨੂੰ?
ਪੁਲਿਸ ਵੱਲੋਂ ਇਸ ਤਰ੍ਹਾਂ ਕਿ ਉਹਨਾਂ ਦੀ ਅਲੱਗ-ਅਲੱਗ ਡਿਊਟੀਆਂ ਲੱਗੀਆਂ ਕਿ ਮਿਲੀਟੈਂਟ ਦਾ ਬੜਾ ਰੌਲਾ ਤੇ ਜਿਸਲੇ ਉੱਧਰੋਂ ਫ੍ਰੀ ਹੁੰਦੇ ਆ ਤੇ ਪ੍ਰਸ਼ਾਸਨ ਫਿਰ ਇਹਦਾ ਪੂਰਾ ਗੌਰ ਕਰੇਗਾ।
ਜੀ।
ਅੱਗੇ ਵੀ ਗੌਰ ਕਰ ਰਿਹਾ। ਕਾਫੀ ਉਹਨਾਂ ਨੇ ਗੱਡੀਆਂ ਜਿਹੜੀਆਂ ਬੰਦ ਕੀਤੀਆਂ ਜਿਹੜੀਆਂ ਨਜਾਇਜ਼।
ਬੋਧਰਾਜ ਜੀ ਮੌਜੂਦ ਨੇ। ਬੋਧਰਾਜ ਜੀ, ਕੀ ਸੀਗਾ ਮਾਮਲਾ ਤੁਹਾਡੀ? ਤੁਸੀਂ ਵੀ ਵੀਡੀਓ ਵਿੱਚ ਉਸ ਵੇਲੇ ਥੋੜੇ ਗੁੱਸੇ 'ਚ ਵੀ ਲੱਭ ਰਹੇ ਹੋ ਕਿ ਇੱਥੇ ਗੱਡੀਆਂ ਤੁਸੀਂ ਲੈ ਕੇ ਜਾ ਰਹੇ ਹੋ। ਤੁਹਾਡਾ ਬੜੇ ਵਧੀਆ ਪ੍ਰਯਾਸ ਹੈ ਕਿ ਜਿਹੜਾ ਗਲਤ ਕੰਮ ਹੋ ਰਿਹਾ ਉਹਨੂੰ ਉਹਨੂੰ ਰੋਕਣ ਵਾਸਤੇ ਤੁਹਾਡੇ ਵੱਲੋਂ ਪ੍ਰਯਾਸ ਕੀਤੇ ਗਏ ਨੇ। ਕੀ ਸੀਗਾ ਮਾਮਲਾ?
ਜੀ, ਮਾਮਲਾ ਇਹ ਹੈ ਜੀ, ਇਹ ਬੇੜੀਆਂ ਪਿੰਡ ਵਾਲਿਆਂ ਨੇ ਡੁੰਗ- ਗੁੰਡਾ ਪਰਚੀ ਲਾਈ ਦੀ ਹੈ। ਠੀਕ ਹੈ ਜੀ। ਦੇਖੋ, ਇੱਕ ਬੰਦੇ ਨੂੰ ਹਜ਼ਾਰ ਰੁਪਇਆ ਲੈ ਕੇ ਛੱਡ ਦਿੰਦੇ ਆ, ਦੂਜੇ ਬੰਦੇ ਨੂੰ ਕਹਿੰਦੇ ਆ ਕਿ ਤੈਨੂੰ ਜਾਣ ਨਹੀਂ ਦੇਣਾ। ਤੇ ਜੇ ਸ- ਜਦੋਂ ਰਸਤਾ ਤੇ ਫਿਰ ਜੇ ਲੰਘਣਾ ਤੇ ਫਿਰ ਸਾਰੇ ਲੰਘਣਗੇ ਤੇ ਚਾਹੇ ਕੋਈ ਵੀ ਨਹੀਂ ਲੰਘੂਗਾ। ਇਹ ਅਸੀਂ ਧਰਨੇ ਲਾ ਲਾ ਕੇ ਤੇ ਟੋਏ ਟੋਏ ਇੰਨੇ ਇੰਨੇ ਟੋਏ ਹੁੰਦੇ ਸੀ, ਅਸੀਂ ਧਰਨੇ ਲਾ ਲਾ ਕੇ ਇਹ ਸੜਕ ਬਣਾਈ ਆ ਮੰਡੀ ਬੋਰਡ ਕੋਲੋਂ। ਤੇ ਕੱਲ ਨੂੰ ਟੁੱਟ ਗਈ ਤੇ ਕੋਈ ਜ਼ਿੰਮੇਵਾਰ ਤੇ ਹੈ ਨਹੀਂ ਹੈਗਾ। ਠੀਕ ਹੈ ਜੀ। ਇਹ ਹਜ਼ਾਰ ਹਜ਼ਾਰ ਰੁਪਇਆ ਲੈ ਕੇ, ਦੋ ਦੋ ਹਜ਼ਾਰ ਰੁਪਇਆ ਲੈ ਕੇ ਇਹ ਜਿਹੜੇ ਆ ਮਤਲਬ ਵੀ ਟਿੱਪਰ ਕਢਾਉਂਦੇ ਆ ਇੱਥੋਂ। ਇਹਦੇ ਤੇ ਕੋਈ ਮਤਲਬ ਵੀ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਇਹਨਾਂ ਨੂੰ ਨਹੀਂ ਪੁੱਛਦਾ ਹੈਗਾ। ਤੇ ਕਮ ਸੇ ਕਮ ਜਿਹੜੇ ਬੰਦਿਆਂ ਨੇ ਹਜ਼ਾਰ ਹਜ਼ਾਰ ਲਿਆ ਆ, ਜਿਹਦੇ ਕੋਲ ਲਿਆ ਆ, ਉਹ ਰਾਤੀ ਸਾਨੂੰ ਕਹਿ ਲਾ ਕੇ ਖਲੋ ਕੇ ਸਾਨੂੰ ਕਿਹਾ ਉਹਨੇ ਕਿ ਭਾਜੀ, ਅਸੀਂ ਮਤਲਬ ਵੀ ਹਜ਼ਾਰ ਰੁਪਇਆ ਦੇ ਕੇ ਆਏ ਆ। ਤੇ ਜੇ ਹਜ਼ਾਰ ਹਜ਼ਾਰ ਰੁਪਏ ਜਿਹੜੇ ਲੈਂਦੇ ਆ ਤੇ ਪੁਲਿਸ ਨੂੰ ਚਾਹੀਦਾ ਇਹੋ ਜਿਹੇ ਗੁੰਡਿਆਂ ਨੂੰ ਕਾਬੂ ਕਰਨਾ। ਤੇ ਇਹ ਜਿਹੜੀ ਗੁੰਡਾਗਰਦੀ ਆ, ਇਹ ਕੋਈ ਜੰਗਲ ਰਾਜ ਥੋੜੀ ਆ। ਜਾਂ ਉਹ ਡੀਟੀਓ ਲੱਗੇ ਆ ਜਾਂ ਆਰਟੀਓ ਲੱਗੇ ਆ ਜਿਹੜੇ ਉਹ ਹਜ਼ਾਰ ਹਜ਼ਾਰ ਲੈਂਦੇ ਆ, ਹਜ਼ਾਰ ਹਜ਼ਾਰ ਲੈ ਕੇ ਸਾਡੀ ਸੜਕ ਦਾ ਬੇੜਾ ਗਰਕ ਕਰੇ ਕਰਦੇ ਆ। ਪਿੱਛੇ ਪੁਲ ਆ ਇੱਕ ਨਹਿਰ ਵਾਲਾ, ਉਹ ਵੀ ਟੁੱਟਣ ਵਾਲਾ ਆ। ਉਹ ਜਦੋਂ ਇਹ ਗੱਡੀ ਲੰਘਦੀ ਹੈ, ਕਿਤੇ ਚੈੱਕ ਕਰਿਓ ਤੁਸੀਂ ਜਾ ਕੇ, ਉਹ ਗ- ਉਹ ਪੁਲ ਇੱਦਾਂ ਡੋਲਦਾ। ਕੱਲ ਨੂੰ ਉਹ ਪੁਲ ਟੁੱਟ ਗਿਆ, ਸਾਡੇ ਕਿੰਨੇ ਪਿੰਡਾਂ ਦੀ ਜਿਹੜੀ ਸਪਲਾਈ ਟੁੱਟ ਜਾਣੀ ਹੈ। ਸਾਡੇ ਕਿੰਨੇ ਜਿਹੜੇ ਭੈਣ ਭਰਾ, ਜਿਹੜੀਆਂ ਭੈਣਾਂ, ਮਾਵਾਂ, ਧੀਆਂ ਸਕੂਲੇ ਮਤਲਬ ਵੀ ਜਾਂਦੀਆਂ, ਉਹ ਸਾਰੇ ਰੁਕ ਜਾਣੀਆਂ ਹੈਗੀਆਂ। ਤੇ ਇਹ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਰਾਤ ਦੀ ਤਿੰਨ ਵਜੇ ਦੀ ਦਰਖਾਸਤ ਦਿੱਤੀ ਦੀ ਆ, ਕੋਈ ਪੁਲਿਸ ਨੇ ਇਹ ਕੋਈ ਕਾਰਵਾਈ ਨਹੀਂ ਕੀਤੀ, ਕਿਸੇ ਨੂੰ ਨਹੀਂ ਪੁੱਛਿਆ। ਉਲਟਾ ਸਾਨੂੰ ਫੋਨ ਮਾਰ ਕੇ ਕੀ ਕਰਦੇ ਆ ਕਿ ਤੁਸੀਂ ਸਾਡਾ ਜੋ ਕਰਨਾ ਕਰ ਲਓ।
ਕੌਣ ਕਹਿ ਰਿਹਾ ਇੰਨੀ ਗੱਲ ਤੁਹਾਨੂੰ?
ਇਹ ਜੀ ਇੱਕ ਬੇੜੀਆਂ ਦਾ ਬਿੱਕਾ ਤੇ ਇੱਕ ਕਲੋਨੀ ਦਾ ਬਿੱਕਾ, ਇਹ ਦੋਏ ਪੈਸੇ ਲੈਂਦੇ ਆ।
ਕੌਣ, ਕਿਹਦੇ ਬੰਦੇ ਆ? ਇਹਦੀ ਸ਼ਹਿ ਕਿ- ਕਿਹਦੀ ਹੈ ਇਹਨਾਂ ਨੂੰ?
ਇਹ ਜੀ ਇਹ ਚਿੱਟੇ ਦੀ ਸ਼ੈ ਹੈ ਜੀ। ਇਹ ਰਾਤੀ ਇਹ ਇਕੱਠੇ ਪੈਸੇ ਕਰਦੇ ਆ ਤੇ ਸਵੇਰੇ ਇਹ ਚਿੱਟਾ ਲਾਣ ਚੱਲ ਜਾਂਦੇ ਆ। ਉਹਦਾ ਕੰਮ ਹੈ। ਮੈਂ ਚੈੱਕ ਕੀਤਾ, ਮੈਂ ਪਰਸੋਂ ਖੁਦ ਗਿਆ ਆ, ਮੈਂ ਆਪਣੇ ਹੱਥੀਂ ਹਜ਼ਾਰ ਰੁਪਇਆ ਦਿੱਤਾ ਇਹਨੂੰ। ਮੈਂ ਕਿਹਾ ਯਾਰ, ਇੱਕ ਗੱਡੀ ਕਢਾਣੀ ਹੈ ਤੇ ਗੱਡੀ ਨਿਕਲ ਜੇਗੀ ਇੱਥੋਂ? ਕਹਿੰਦਾ ਭਾਜੀ, ਹਜ਼ਾਰ ਰੁਪਇਆ ਲੱਗਣਾ, ਗੱਡੀ ਪੱਕਾ ਨਿਕਲ ਜੂਗੀ।
ਮਤਲਬ ਪਿੰਡ ਵਾਸੀ ਇਹ ਵਪਾਰ ਕਰਦੇ ਪਏ ਨੇ?
ਇਹ ਵਪਾਰ ਕਰਦੇ ਆ। ਮੈਂ ਖੁਦ ਹੱਥੀਂ ਆਪਣੇ ਹਜ਼ਾਰ ਰੁਪਇਆ ਇਹਨਾਂ ਨੂੰ ਦੇ ਕੇ ਆਇਆ। ਬਾਕੀ ਮੈਂ ਵੀਡੀਓ ਬੂਡੀਓ ਕੋਈ ਨਹੀਂ ਬਣਾਈ, ਮੈਂ ਅਨਪੜ੍ਹ ਬੰਦਾ ਆ ਤੇ ਮੈਨੂੰ ਵੀਡੀਓ ਬੂਡੀਓ ਚਲਾਣੇ ਨਹੀਂ ਆਉਂਦੀ ਜਾਂ ਨਾ ਮੈਨੂੰ ਬਣਾਣੇ ਨਹੀਂ ਆਉਂਦੀ। ਤੇ ਇਹ ਰਾਤੀ ਮੈਂ ਕਿਹਾ ਕੋਈ ਨਹੀਂ, ਅੱਜ ਜੇ ਕੱਢੀਆਂ ਤੇ ਇਹਨਾਂ ਕੱਲ ਵੀ ਕੱਢਣੀਆਂ। ਫਿਰ ਕੱਲ ਅਸੀਂ ਮਤਲਬ ਵੀ ਇੰਦੀ ਤੱਕ ਚ ਰਹੇ ਸੀ ਤੇ ਉਹ ਗੱਡੀ ਵਾਲਾ ਜਲਿਆ ਆਇਆ ਤੇ ਬਾਬਾ ਜੀ ਹੁਣੀ ਵੀ ਸਾਡੇ ਨਾਲ ਹੀ, ਤੇ ਉਹਨੂੰ ਪੁੱਛਿਆ, ਬੜਾ ਸਹਿਮੇ ਦਾ ਸੀ ਵਿਚਾਰਾ, ਤੇ ਉਹਨ ਆਪ ਹੀ ਸਾਨੂੰ ਦੱਸਿਆ ਕਿ ਯਾਰ ਭਾਜੀ, ਇੱਥੇ ਗੁੰਡਾ ਪਰਚੀ ਲੱਗੀ ਦੀ ਹੈ, ਇਹਦਾ ਕੋਈ ਹੱਲ ਕਰੋ। ਇਹ ਤੇ ਭਾਜੀ ਹੁੰਦੇ ਕੋਲ ਚਾਹ ਪੀਂਦੇ ਆ ਉਹ ਡਰਾਈਵਰ, ਤੇ ਉਹ ਆ- ਇਹ ਆਮ ਪਾਰਟੀ ਦੇ, ਇਹਨਾਂ ਦੱਸਿਆ ਹੋਣਾ ਕਿ ਇਹ ਪ੍ਰਧਾਨ ਹੈਗੇ ਆ। ਤੇ ਉਹ ਕਹਿੰਦਾ ਭਾਈ, ਤੁਹਾਡੇ ਆਮ ਪਾਰਟੀ ਦੇ ਰਾਜ ਦੇ ਵਿੱਚ ਇੱਥੇ ਗੁੰਡਾ ਪਰਚੀ ਲੱਗੀ ਦੀ ਆ। ਮੇਰੀ ਵੀ ਕੋਈ ਤੀਹ ਪੈਂਤੀ ਸਾਲ ਉਮਰ ਹੋ ਗਈ ਆ, ਤੇ ਅੱਜ ਤੱਕ ਤੇ ਕਿਸੇ ਨੇ ਗੁੰਡਾ ਪਰਚੀ ਲਈ ਨਹੀਂ।
ਜੀ।
ਇਹ ਚਿੱਟੇ ਵਾਲੇ ਗੁੰਡਾ ਪਰਚੀ ਲਾਤੀ ਆ। ਇਹ ਬਿੱਕਾ ਆ ਜਿਹੜਾ ਕਲੋਨੀ ਦਾ, ਇਹ ਲੋਕਾਂ ਕੋਲੋਂ ਪੈਸੇ ਠੱਗਦਾ, ਇਹ ਡਰਾਈਵਰਾਂ ਨੂੰ ਠੱਗਦਾ। ਦੇਖੋ, ਦਿਨ ਰਾਤ ਵਿਚਾਰੇ ਗੱਡੀਆਂ ਚਲਾਉਂਦੇ ਆ, ਸਾਨੂੰ ਨਹੀਂ ਪਤਾ ਕਿ ਉਹ ਦੋ ਨੰਬਰ ਦੇ ਆ ਜਾਂ ਇੱਕ ਨੰਬਰ ਦੇ ਆ। ਜੇ ਦੋ ਨੰਬਰ ਦੇ ਆ ਤੇ ਪੁਲਿਸ ਕੰਮ ਕਰੇ, ਉਹਦੇ ਤੇ ਪੁਲਿਸ ਕਾਰਵਾਈ ਕਰੇ। ਇਹਦੇ ਕੋਲ ਕਿਹੜੀ ਪਾਵਰ ਹੈ ਹਜ਼ਾਰ ਹਜ਼ਾਰ ਰੁਪਏ ਲੈਣ ਦੀ, ਦੱਸੋ ਮੈਨੂੰ?
ਟਿੱਪਰਾਂ ਆ ਕਿੱਥੋਂ ਰਹੀਆਂ ਸੀਗੀਆਂ, ਜੇ ਐਂਡ ਕੇ ਤੋਂ?
ਨਹੀਂ ਜੀ, ਇਹ ਟਿੱਪਰਾਂ ਕ੍ਰੈਸ਼ਰ ਤੋਂ ਆਈਆਂ।
ਲੀਗਲ ਸੀਗੀਆਂ? ਬਿੱਲ ਬਿੱਲ ਪੂਰੇ ਸੀਗੇ?
ਲੀਗ ਹਾਂਜੀ ਹਾਂਜੀ, ਬਿੱਲ ਬਿਲਕੁਲ ਪੂਰੇ ਹੀ ਇਹਨਾਂ ਦੇ।
ਜੀ।
ਬਿੱਲ 'ਚ ਕੋਈ ਕੰਪਲੇਨ ਨਹੀਂ ਹੈਗੀ, ਕਿਉਂਕਿ ਅਸੀਂ ਬਾਰਾਂ ਨੰਬਰ ਬਾਰਾਂ ਨੰਬਰ ਤੇ ਇੱਕ ਸੌ ਬਾਰਾਂ ਤੇ ਅਸੀਂ ਫੋਨ ਕੀਤਾ ਸੀ, ਉਹਨਾਂ ਇਹਨਾਂ ਦੇ ਬਿੱਲ ਚੈੱਕ ਕੀਤੇ ਸੀ, ਬਿੱਲ ਪੂਰੇ ਹੀ, ਇਹਨਾਂ ਦੇ ਬਿੱਲ 'ਚ ਕੋਈ ਕੰਪਲੇਨ ਨਹੀਂ ਹੈਗੀ।
ਜੀ। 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 ਜੇ ਗੱਲ ਕਰੀਏ ਟਾਈਮਿੰਗ ਦੀ ਤਾਂ ਟਾਈਮਿੰਗ ਠੀਕ ਸੀਗੀ ਜਿਸ ਵੇਲੇ ਨੀ- ਅ, ਗੱਡੀਆਂ ਨਿਕਲ ਰਹੀਆਂ ਸੀਗੀਆਂ ਪਿੰਡ ਵਿੱਚੋਂ?
ਭਾਜੀ, ਇਹ ਕਿਹੜਾ ਟਾਈਮ ਆ? ਰਾਤੀ ਬਾਰਾਂ ਵਜੇ ਕਿਹੜਾ ਟਾਈਮ ਆ?
ਜੀ।
ਬਾਰਾਂ ਵਜੇ ਕਿਹੜਾ ਮਤਲਬ ਵੀ ਦਿਨੇ ਕਢਵਾ ਦੋ ਗੱਡੀਆਂ?
ਜੀ।
ਬਾਰਾਂ ਵਜੇ ਤੇ ਚੋਰੀ ਵਾਲਾ ਹੀ ਕੰਮ ਆ ਨਾ।
ਜੀ।
ਨੈਚੁਰਲ ਇਹ ਸੜਕ ਦੇ ਵਿੱਚ ਅਸੀਂ ਬਾਰਾਂ ਬਾਈ ਬਾਈ ਟੈਰੀ, ਅਠਾਰਾਂ ਟੈਰੀ ਗੱਡੀ ਇੱਥੋਂ ਲੰਘਣ ਨਹੀਂ ਦਿੰਦੇ।
ਜੀ।
ਬਿਜਲੀ ਬੋ- ਮੰਡੀ ਬੋਰਡ ਵਾਲਿਆਂ ਦਾ ਇਹ ਰੋਡ ਹੈਗਾ ਆ, ਇਹ ਮਤਲਬ ਵੀ ਲੰਘਣ ਨਹੀਂ ਦਿੰਦੇ। ਉਹਨਾਂ ਕਿਹਾ ਹੈ ਕਿ ਇਹ ਮਤਲਬ ਵੀ ਜੇ ਗੱ- ਵੱਡੀਆਂ ਗੱਡੀਆਂ ਲੰਘਣਗੀਆਂ ਤੇ ਰੋਡ ਟੁੱਟ ਸਕਦਾ ਆ, ਤੇ ਇਹਨਾਂ ਨੂੰ ਬੰਦ ਕੀਤੇ ਦਾ ਆ। ਅਸੀਂ ਇੱਥੋਂ ਗੱਡੀਆਂ ਮਤਲਬ ਵੀ ਜਾਣ ਨਹੀਂ ਦਿੰਦੇ। ਦਿਨੇ ਸਾਰੇ ਹੀ ਜਾਂਦੇ ਆ, ਸਾਰੇ ਹੀ ਆਉਂਦੇ ਆ, ਤੇ ਜੇ ਲੰਘਣ ਦੇਣੀਆਂ ਤੇ ਫਿਰ ਸਾਰੀਆਂ ਲੰਘਣ ਦੋ। ਅਸੀਂ ਕੋਈ ਸਾਡੇ ਕੋਲ ਕੋਈ ਅਥਾਰਟੀ ਥੋੜੀ ਹੈ ਕਿਸੇ ਨੂੰ ਡੱਕਣ ਦੀ। ਸਰਕਾਰੀ ਰਾਹ ਆ, ਕੋਈ ਆ ਵੀ ਸਕਦਾ, ਕੋਈ ਜਾ ਵੀ ਸਕਦਾ ਆ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ ਪ੍ਰਸ਼ਾਸਨ ਕੋਲ?
ਸਾਡੀ ਮੰਗ ਆ ਕਿ ਇਹ ਜਿਹੜੇ ਦੋ ਬੰਦਿਆਂ ਨੇ ਗੁੰਡਾਗਰਦੀ ਪਾਈ ਦੀ ਆ, ਇੱਕ ਬੇੜੀਆਂ ਦਾ ਬਿੱਕਾ ਤੇ ਇੱਕ ਇਹ ਬਿੱਕਾ ਕੀ ਕਹਿੰਦੇ ਕਲੋਨੀ ਦਾ, ਇੱਕ ਉਹਦੇ ਵਿੱਚ ਜੋਗਾ ਹੈਗਾ ਆ, ਜਿਹਨੂੰ ਮੈਂ ਪਰਸੋਂ ਹਜ਼ਾਰ ਰੁਪਇਆ ਦੇ ਕੇ ਆਇਆ ਸੀ
ਜੀ, ਕੋਈ ਦੁਕਾਨ ਵਾਸਤੇ
ਗੱਡੀ ਟਪਾਉਣ ਵਾਸਤੇ। ਇਹ ਸਾਰੇ ਪੈਸੇ ਲੈ ਕੇ ਟਪਾਉਂਦੇ ਆ। ਇਹਨਾਂ ਇਹਨਾਂ ਨੂੰ ਚੈੱਕ ਕਰਨ ਵਾਸਤੇ ਮੈਂ ਹਜ਼ਾਰ ਰੁਪਏ ਦਿੱਤਾ।
ਤੁਸੀਂ ਚੈੱਕ ਕਰਨ ਵਾਸਤੇ ਕੀਤਾ ਸੀਗਾ?
ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਗਵਾਹੀ ਦੇਣ ਨੂੰ ਤਿਆਰ ਆ। ਮੈਨੂੰ ਆਪਣੀ ਜਾਨ ਦਾ ਕੋਈ ਖਤਰਾ ਨਹੀਂ। ਮੈਨੂੰ ਰਾਤ ਦੇ ਫੋਨ ਕਰੇ ਕਰਦੇ ਆ ਕਿ ਤੈਨੂੰ ਜਾਨੋਂ ਮਾਰ ਦੇਣਾ ਆ, ਤੇਰਾ ਬੱਚ ਬੱਚਾ ਮਾਰ ਦੇਣਾ ਆ। ਮੈਂ ਵੀ ਇਹ ਗੱਲ ਨਹੀਂ ਹੈਗੀ, ਜਦੋਂ ਮਰਨਾ ਉਦੋਂ ਹੀ ਮਰਨਾ ਆ, ਤੁਸੀਂ ਕਿਸੇ ਨੂੰ ਕੀ ਮਾਰਨਾ ਆ? ਇੰਨੇ ਜੇ ਕੋਈ ਨਹੀਂ ਹੋਇਆ, ਮਾਰਨ ਵਾਲਾ ਪਰਮਾਤਮਾ ਆ। ਬਾਕੀ ਮੈਨੂੰ ਆਪਣੀ ਜਾਨ ਦਾ ਖਤਰਾ ਵੀ ਹੈਗਾ। ਇਹ ਬੰਦਿਆਂ ਤੇ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਏ। ਜੇ ਨਹੀਂ ਕਾਰਵਾਈ ਕਰਨਗੇ ਤੇ ਸਾਡਾ ਨੁਕਸਾਨ ਕਰਨਗੇ, ਤੇ ਜੇ ਇਹ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਫਿਰ ਅਸੀਂ ਹਾਈਵੇ ਜਾਮ ਕਰਾਂਗੇ, ਕਿਉਂਕਿ ਸਾਡੇ ਨਿਆਣਿਆਂ ਨੂੰ ਕੀ ਕਰਦਾ ਕਿ ਮਾਰ ਦਿਆਂਗੇ। ਬਿੱਕਾ ਇਹ ਕਲੋਨੀ ਵਾਲਾ ਕਹਿੰਦਾ ਤੇਰੇ ਨਿਆਣੇ ਚੁੱਕ ਕੇ ਲੈ ਜਾਂਗੇ, ਤੇਰਾ ਟੱਬਰ ਮਾਰ ਦਿਆਂਗੇ, ਤੂੰ ਕੱਲਾ ਆ, ਤੂੰ ਇਹ ਕੰਮ ਨਾ ਕਰ। ਭਾਈ ਦੇਖੋ, ਸੱਚਾਈ ਪਿੱਛੇ ਤੇ ਬੰਦਾ ਚੱਲਦਾ ਹੀ ਆ। ਹਜ਼ਾਰ ਹਜ਼ਾਰ ਰੁਪਏ ਲੈਣਾ ਕੋਈ ਚੰਗੀ ਗੱਲ ਥੋੜੀ ਆ। ਇਹਦਾ ਬੜਾ ਮਾੜਾ ਕੰਮ ਕੀਤਾ। ਇਹ ਗੁੰਡਾਗਰਦੀ ਰੋਕਣੀ ਚਾਹੀਦੀ ਆ ਤੇ ਪ੍ਰਸ਼ਾਸਨ ਅੱਗੇ ਮੰਗ ਆ ਕਿ ਇਹਨਾਂ ਨੂੰ ਇਹਦੇ ਤੇ ਪਰਚਾ ਹੋਣਾ ਚਾਹੀਦਾ। ਜੇ ਇਹਨਾਂ ਨੇ ਪਰਚਾ ਉਹਦੇ ਤੇ ਨਹੀਂ ਕੀਤਾ ਤੇ ਅਸੀਂ ਹਾਈਵੇ ਜਾਮ, ਚੱਕਾ ਜਾਮ ਕਰਾਂਗੇ। ਮੈਂ ਆਪਣੇ ਪਿੰਡ 'ਚ ਸਾਰਿਆਂ ਨਾਲ ਸੰਯੋਗ ਦੇ ਨਾਲ ਸਲਾਹ ਕਰ ਲਈ ਦੀ ਹੈ। ਸਾਰਾ ਪਿੰਡ ਕਹਿੰਦਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਸੌ ਪੰਜਾਹ ਦੋ ਸੌ ਬੰਦਾ ਲੈ ਕੇ ਹਾਈਵੇ ਜਾਮ ਕਰਾਂਗੇ ਜੇ ਪੁਲਿਸ ਨੇ ਇਹਦੇ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਦੋ ਬੰਦਿਆਂ ਨੇ ਪਰਚਾ ਹੋਣਾ ਚਾਹੀਦਾ।
ਜਿਹੜਾ ਨੇ ਰਾਤੀ ਪੈਸੇ ਲਏ ਆ, ਉਹ ਬੰਦਿਆਂ ਦੇ ਪਰਚਾ ਹੋਣਾ ਚਾਹੀਦਾ।
ਜੀ।
ਇੱਕ ਕਲੋਨੀ ਦਾ ਬਿੱਕਾ ਤੇ ਇੱਕ ਬੇੜੀਆਂ ਦਾ ਬਿੱਕਾ ਆ, ਇਹ ਦੋਵੇਂ ਚਿੱਟਾ ਲਾਉਂਦੇ ਆ। ਇਹ ਬਿੱਕਾ ਇੱਕ ਬੇੜੀਆਂ ਵਾਲਾ ਉਹ ਆ ਜਿਹਨੇ ਪਿੱਛੇ ਜੀ ਬੇੜੀਆਂ ਦਾ ਮੁੰਡੇ ਨੂੰ ਨਾਲ ਲੈ ਕੇ ਟੀਕਾ ਉੱਥੇ ਲੈ ਲੈ ਕੇ ਤੇ ਉਹ ਮੁੰਡਾ ਮਰ ਵੀ ਗਿਆ ਸੀ। ਇਹ ਉਸ ਪਰਚੇ 'ਚ ਇਨਵੋਲਵ ਵੀ ਹੈਗਾ ਚਿੱਟੇ ਦੇ ਚੱਕਰ ਦੇ ਵਿੱਚ। ਤੇ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਏ। ਨਿੱਕੇ ਨਿੱਕੇ ਮੁੰਡੇ ਨੇ ਸਾਰੇ ਖਰਾਬ ਕਰਤੇ ਆ। ਰਾਤੀ ਪੰਜ ਦਸ ਹਜ਼ਾਰ ਇਕੱਠਾ ਕਰਦੇ ਆ ਤੇ ਸਵੇਰੇ ਇਹ ਉਹੀ ਚਿੱਟਾ ਲਿਆ ਕੇ ਤੇ ਨਿਆਣਿਆਂ ਨੂੰ ਦੇਣੇ ਸ਼ੁਰੂ ਕਰ ਦਿੰਦੇ ਆ। ਤੇ ਇਹਨਾਂ ਤੇ ਰੋਕ ਪਾਈ ਜਾਏ ਤੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ। ਅਗਰ ਜੇ ਇਹਦੇ ਤੇ ਕਾਰਵਾਈ ਕੋਈ ਨਹੀਂ ਹੋਏਗੀ ਤੇ ਹਾਈਵੇ ਚੱਕਾ ਜਾਮ ਕਰਾਂਗੇ।
ਤੇ ਸਰ ਨਾਲ ਗੱਲਬਾਤ ਕਰ ਰਹੇ ਸੀਗੇ ਰਿੰਕੂ ਬਾਬਾ ਜੀ ਤੇ ਬੋਧਰਾਜ, ਜੋ ਕਿ ਬੀਤੀ ਰਾਤ ਜਿਨ੍ਹਾਂ ਨੇ ਟਿੱਪਰ ਪ- ਪਕੜੀ ਸੀਗੀ, ਜਿਹੜੇ ਕਿ ਲੋਕ ਹਜ਼ਾਰ ਹਜ਼ਾਰ ਰੁਪਇਆ ਉਹਨਾਂ ਕੋਲ ਲੈ ਰਹੇ ਸੀਗੇ। ਇਹਨਾਂ ਵੱਲੋਂ ਸਾ- ਸਾਫ਼ ਤੌਰ ਤੇ ਚੇਤਾ- ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨੈਸ਼ਨਲ ਹਾਈ- ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਜਾਵੇਗਾ ਪਿੰਡ ਵਾਸੀਆਂ ਨੂੰ ਨਾਲ ਲੈ ਕੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਵੈਧ ਮਾਈਨਿੰਗ, ਅਵੈਧ ਤਰੀਕਿਆਂ ਦੇ ਨਾਲ ਗੱਡੀਆਂ ਆਉਣੀਆਂ ਜਾਣੀਆਂ, ਚਾਹੇ ਅੱਜ ਮਾਈਨਿੰਗ ਵਿਭਾਗ ਵੱਲੋਂ ਕੁਝ ਕਾਰਵਾਈ ਵੀ ਕੀਤੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪ੍ਰਸ਼ਾਸਨ ਦੀ ਮਿਲੀ ਭਗਤ ਦੇ ਨਾਲ ਜਾਂ ਫਿਰ ਸਥਾਨਕ ਲੋਕਾਂ ਦੀ ਮਿਲੀ ਭਗਤ ਦੇ ਨਾਲ ਗਲਤ ਕੰਮ ਜਿਹੜੇ ਹੋ ਰਹੇ ਨੇ। KRT News Network ਲਗਾਤਾਰ ਇਸ ਚੀਜ਼ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਰਹੇਗਾ ਤਾਂ ਕਿ ਜਿਹੜਾ ਜ਼ਿਲ੍ਹੇ ਦੇ ਵਿੱਚ ਗਲਤ ਕੰਮ ਹੋ ਰਹੇ ਨੇ ਉਹ ਨਾ ਹੋ ਸਕਣ। ਇਸ ਮਾਮਲੇ ਸੰਬੰਧੀ ਥਾਣਾ ਪ੍ਰਭਾਰੀ ਸੁਜਾਨਪੁਰ ਨਵਦੀਪ ਸ਼ਰਮਾ ਹੁਣਾਂ ਨਾਲ ਸਾਡੀ ਫੋਨ ਤੇ ਗੱਲਬਾਤ ਹੋਈ ਹੈ। ਉਹਨਾਂ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ, ਜਾਂਚ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।